ਤੁਸੀਂ ਕਿਹਾ ਕਿ ਬਾਦਲਾਂ ਦਾ ਭੁਲੇਖਾ ਕੱਢ ਦੋਗੇ ਤੇ ਪਰ ਪੰਜਾਬ ਦੇ ਵਿੱਚ ਸਰਕਾਰ ਤਾਂ ਝਾੜੂ ਦੀ ਹੈ ਤੇ ਝਾੜੂ ਵਾਲੇ ਬਦਲਾਅ ਦਾ ਨਾਅਰਾ ਲਾ ਕੇ ਆਏ ਸੀ, ਤੇ ਤੁਸੀਂ ਕਿੰਨਾ ਕੁ ਸਮਝਦੇ ਹੋ ਕਿ ਪੰਜਾਬ ਦੇ ਵਿੱਚ ਬਦਲਾਅ ਆ ਗਿਆ?
ਵੇਖੋ, ਜਿਹੜਾ ਬਦਲਾਅ ਦੇ ਨਾਂ ਤੇ ਲੋਕਾਂ ਨੇ ਝਾੜੂ ਵਾਲਿਆਂ ਨੂੰ ਵੋਟਾਂ ਪਾਈਆਂ ਨੇ, ਇਹਨਾਂ ਨੇ ਬੜੇ ਸਬਜ਼ ਬਾਗ ਪੰਜਾਬੀਆਂ ਨੂੰ ਵਿਖਾਏ ਸੀ ਕਿ ਜੇ ਤੁਸੀਂ ਪੰਜਾਬ 'ਚ ਸਾਡੀ ਸਰਕਾਰ ਲਿਆ ਦਿਓਗੇ ਤੇ ਅਸੀਂ ਪੰਜਾਬ 'ਚ ਆਹ ਕੁਛ ਕਰ ਦਿਆਂਗੇ, ਅਸੀਂ ਨਸ਼ੇ ਬੰਦ ਕਰਾ ਦਿਆਂਗੇ, ਅਸੀਂ ਮਜੀਠੀਏ ਨੂੰ ਅੰਦਰ ਦੇ ਦਿਆਂਗੇ। ਜਦੋਂ ਕਿ ਸਰਕਾਰ ਬਣਨ ਤੋਂ ਬਾਅਦ ਇਹਨਾਂ ਪੰਜਾਬ 'ਚ ਮੇਰਾ ਖਿਆਲ ਦੋ ਪਰਸੈਂਟ ਵੀ ਕੰਮ ਨਹੀਂ ਕੀਤਾ। ਨਾ ਤਾਂ ਇਹਨਾਂ ਤੋਂ ਨਸ਼ੇ ਹੀ ਬੰਦ ਹੋਏ ਨੇ, ਨਾ ਇਹਨਾਂ ਕੋਈ ਹੋਰ ਹੀ ਪੰਜਾਬ 'ਚ ਪ੍ਰਾਪਤੀ ਕੀਤੀ ਜਿਹੜੀ ਵੱਡੇ ਬੜੀ ਵੱਡੇ ਦਮਗਜੇ ਮਾਰਨ ਵੀ ਅਸੀਂ ਪੰਜਾਬ 'ਚ ਪੰਜਾਬ ਨੂੰ ਆਹ ਲਿਆ ਕੇ ਦੇਤਾ, ਪੰਜਾਬ 'ਚ ਆਹ ਕਰਤਾ। ਇਹਨਾਂ ਨੇ ਕੋਈ ਕੱਖ ਨਹੀਂ ਕਰਿਆ। ਲੋਕ ਇਹਨਾਂ ਤੋਂ ਖਫਾ ਹੋ ਗਏ ਨੇ ਤੇ ਇਹਨਾਂ ਤੋਂ ਲੋਕ ਦੂਰ ਚਲੇ ਗਏ ਨੇ। ਹੁਣ ਦੇਖੋ, ਪੰਜ ਸਾਲ ਇਹਨਾਂ ਦੀ ਸਰਕਾਰ ਰਹਿਣੀ ਹੈ। ਹੁਣ ਜਦੋਂ ਕਿ ਤਿੰਨ ਸਾਲ ਤੋਂ ਉੱਪਰ ਟਾਈਮ ਹੋ ਗਿਆ, ਹੁਣ ਇਹ ਕੁੰਭਕਰਨ ਦੀ ਨੀਂਦ ਚੋਂ ਜਾਗੇ ਨੇ, ਕਹਿੰਦੇ ਅਸੀਂ ਪੰਜਾਬ 'ਚ ਨਸ਼ਾ ਬੰਦ ਕਰਾਉਣਾ। ਜਦੋਂ ਕਿ ਨਸ਼ਾ ਇਹਨਾਂ ਬੰਦ ਕੀ ਕਰਾਉਣਾ, ਜਿਹੜੇ ਗਰੀਬ ਪਰਿਵਾਰ ਨੇ ਉਹਨਾਂ ਦੇ ਘਰ ਢਾਈ ਜਾਂਦੇ ਨੇ, ਜਿਹੜੇ ਨਸ਼ਾ ਵੇਚਦੇ ਨੇ ਉਹਨਾਂ ਦਾ ਕਿਸੇ ਦਾ ਘਰ ਨਹੀਂ ਢਾਇਆ। ਅਸੀਂ ਇੱਥੇ ਪਟਿਆਲੇ 'ਚ ਵੀ ਜਿਹੜੇ ਘਰ ਢਾਏ ਨੇ ਉਹਨਾਂ ਕੋਲ ਜਾ ਕੇ ਵੇਖਿਆ, ਉੱਥੇ ਜਿਹੜੇ ਭੁੱਕੀ ਵੇਚਦੇ ਨੇ, ਫੀਮ ਵੇਚਦੇ ਨੇ, ਉਹਨਾਂ ਦੇ ਘਰ ਇਹਨਾਂ ਮਲੀਆ ਮੇਟ ਕਰਤੇ। ਜਿਹੜਾ ਚਿੱਟੇ ਦਾ ਕੰਮ ਕਰਦੇ, ਨਾ ਉਹਨਾਂ ਨੂੰ ਪੁਲਿਸ ਫੜਦੀ, ਨਾ ਉਹਨਾਂ ਦਾ ਘਰ ਢਾਉਂਦੇ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਗਰੀਬਾਂ ਦਾ ਘਰ ਢਹਿ ਰਿਹਾ, ਪਰ ਇਹ ਇਸ ਤਰੀਕੇ ਦਾ ਯੂਪੀ ਦੇ ਵਿੱਚ ਵੀ ਦੇਖਿਆ ਕਿ ਯੋਗੀ ਆਦਿੱਤਿਆਨਾਥ ਦੀ ਸਰਕਾਰ ਜਿਹੜਾ ਨਸ਼ੇ ਦਾ ਵਪਾਰ ਕਰਦੇ ਸੀ ਉਹਨਾਂ ਦਾ ਘਰ ਢਾਉਂਦੇ ਸੀ, ਇਹ ਮਾਡਲ ਉੱਥੋਂ ਆਇਆ। ਤੇ ਦੂਜੇ ਪਾਸੇ ਉਹ ਤਾਂ ਕਹਿੰਦੇ ਆ ਕਿ ਅਸੀਂ ਸਿੱਖਿਆ ਦੇ ਮਾਮਲੇ ਦੇ ਵਿੱਚ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਸਿਹਤ ਦੇ ਮਾਮਲੇ 'ਚ ਲੈ ਕੇ ਆਂਦਾ, ਜਾਂ ਇਸ ਤਰੀਕੇ ਦੀ ਮੁਹਿੰਮ ਹੀ ਨਹੀਂ ਕਹਿੰਦੇ ਪਹਿਲਾਂ ਤਾਂ ਪਹਿਲਾਂ ਹੀ ਸਰਕਾਰਾਂ ਨੇ ਚਲਾਈ ਜਿਸ ਤਰੀਕੇ ਦੀ ਅਸੀਂ ਚਲਾਈ ਹੈ।
ਨਹੀਂ, ਉਹਦੇ 'ਚ ਇਹ ਦੱਸਣ ਨਾ ਵੀ ਅਸੀਂ ਸਿੱਖਿਆ ਦੇ ਮਾਮਲੇ 'ਚ ਇਹਨਾਂ ਕੀ ਇੱਥੇ ਨਵਾਂ ਇੱਥੇ ਕਰਤਾ। ਉਹੀ ਪੁਰਾਣੇ ਸਕੂਲ ਨੇ, ਉਹਨਾਂ ਨੂੰ ਰੰਗ ਕਰਕੇ ਉਹਨਾਂ ਦੇ ਅੱਗੇ ਬੋਰਡ ਲਾ ਕੇ ਆਪਦਾ ਉੱਥੇ ਨੀਂਹ ਪੱਥਰ ਰੱਖ ਦਿੰਦੇ ਨੇ, ਇਹ ਜੀ ਸਕੂਲ ਨੂੰ ਅਸੀਂ ਮਾਡਰਨ ਸਕੂਲ ਬਣਾਤਾ। ਇਹ ਦੱਸਣ ਵੀ ਉਹਨਾਂ ਸਕੂਲਾਂ ਵਿੱਚ ਪਹਿਲਾਂ ਕਿੰਨੀ ਸਟਰੈਂਥ ਸੀ ਤੇ ਹੁਣ ਕਿੰਨੀ ਸਟਰੈਂਥ ਹੋ ਗਈ ਹੈ। ਉਹੀ ਜਿਹੜੇ ਪਹਿਲਾਂ ਬੱਚੇ ਉੱਥੇ ਵਿਚਾਰੇ ਪੜ੍ਹਦੇ ਸੀ, ਉਹੀ ਅੱਜ ਪੜ੍ਹ ਰਹੇ ਨੇ। ਕੋਈ ਇਹਨਾਂ ਸਕੂਲ ਨਹੀਂ ਬਣਾਇਆ ਹੋਣਾ। ਪਿੱਛੇ ਜੇ ਤੁਸੀਂ ਦੇਖਿਆ ਹੀ ਹੋਣਾ, ਉਹ YouTube ਤੇ ਵੀ ਪਾਇਆ ਹੋਇਆ ਸੀ, ਇੱਕ ਟਾਇਲਟ ਸਿਰਫ ਰਿਪੇਅਰ ਕੀਤੀ ਹੈ ਤੇ ਉਹਦੇ ਤੇ ਜਾ ਕੇ ਇਹਨਾਂ ਦਾ ਮੰਤਰੀ ਦੇ ਐਮਐਲਏ ਨੀਂਹ ਪੱਥਰ ਰੱਖ ਕੇ, ਕਿੱਡੀ ਸ਼ਰਮ ਦੀ ਗੱਲ ਹੈ। ਚਲੋ ਤੁਸੀਂ ਨਵਾਂ ਬਣਾਇਆ, ਉਹਦਾ ਤੁਸੀਂ ਨੀਂਹ ਪੱਥਰ ਵੀ ਰੱਖ ਦਿਓ, ਕੋਈ ਐਡੀ ਗੱਲ ਨਹੀਂ ਹੈਗੀ। ਇਸ ਲਈ ਇਹਨਾਂ ਦੇ ਨਾ ਜਿਹੜੇ ਫੋਕੇ ਦਾਅਵੇ ਨੇ, ਇਹਨਾਂ ਪੰਜਾਬ ਲਈ ਕੁਝ ਨਹੀਂ ਕੀਤਾ ਤੇ ਨਾ ਇਹਨਾਂ ਨੂੰ ਪੰਜਾਬੀਆਂ ਨੇ ਮੂੰਹ ਲਾਉਣਾ ਅੱਗੇ।